ਬੀਬੀ ਜੀ, ਇੱਕ ਖਬਰ ਅਚਾਨਕ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਦੁਬਾਰਾ ਪਾਰਟੀ ਦੇ ਰੂਪ ਦੇ ਵਿੱਚ ਲਾਮਬੰਦ ਹੋ ਰਿਹਾ ਹੈ, ਇਹਦੇ 'ਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਪਾਰਟੀ ਦਾ ਤੇ ਬਾਅਦ ਦੀ ਗੱਲ ਹੈ, ਪਹਿਲਾਂ ਤੇ ਅਸੀਂ ਜਿਹੜਾ ਫੈਸਲਾ ਇਹ ਕੀਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅਸੀਂ ਸੇਧ ਲੈ ਕੇ ਤੁਰਦੇ ਹਾਂ ਤੇ ਤੁਰਨਾ ਹੈ।
ਜੀ।
ਅੱਜ ਵੀ ਸਾਡੇ ਮੈਂਬਰ ਸਾਹਿਬਾਨ ਉੱਥੇ ਗਏ ਹੈ ਵੀ ਸਾਨੂੰ ਕੀ ਹੁਕਮ ਹੈ ਜੀ।
ਜੀ।
ਉਹ ਤੇ ਭਗੌੜੇ ਹੋ ਗਏ ਸ੍ਰੀ ਅਕਾਲ ਤਖਤ ਸਾਹਿਬ ਤੋਂ। ਤੁਸੀਂ ਆਪ ਹੀ ਕਿਹਾ ਸੀਗਾ ਕਿ ਸਾਰੇ ਦੋਨੋਂ ਭੰਗ ਕਰਕੇ ਸਾਰੇ ਮਤਲਬ ਵੀ ਸ਼੍ਰੋਮਣੀ ਅਕਾਲੀ ਦਲ ਦੀ ਵੀ ਪੂਰੀ ਜਮਾਤ ਜਿਹੜੀ ਭੰਗ, ਇੱਧਰੋਂ ਵੀ ਭੰਗ, ਤੇ ਇਕੱਠੇ ਹੋ ਕੇ 7 ਮੈਂਬਰੀ ਕਮੇਟੀ ਦੇ ਤਹਿਤ ਆਪਣੀ ਭਰਤੀ ਕਰੋ।
ਜੀ, ਹੂੰ।
ਉਹਨਾਂ ਨੇ ਬਿਲਕੁਲ ਕੋਈ ਢਾਂਚਾ ਨਹੀਂ ਭੰਗ ਕੀਤਾ।
ਜੀ।
ਉਹਨਾਂ ਨੇ ਸਿਰਫ ਇਹ ਕਹਿ ਦਿੱਤਾ ਕਿ ਆਪਣੀ ਬਣਾ ਕੇ ਸਾਰੀ ਜ਼ਿੰਮੇਵਾਰੀ ਆਬਜ਼ਰਵਰ ਲਾ ਕੇ ਕਮੇਟੀ ਬਣਾ ਕੇ ਉਹਨਾਂ ਨੇ ਭਰਤੀ ਕਰਨੀ ਸ਼ੁਰੂ ਕਰ ਦਿੱਤੀ।
ਹੂੰ। ਹੂੰ। ਜੀ।
ਜਿਹੜੇ 7 ਮੈਂਬਰ ਸੀਗੇ ਉਹਨਾਂ ਨੂੰ ਭਰਤੀ ਵਿੱਚ ਸਮਝੋ ਪੰਜਾਬ ਵਿੱਚ ਸ਼ਾਮਲ ਨਹੀਂ ਕੀਤਾ।
ਹੂੰ।
ਕਿਸੇ ਨੂੰ ਰਾਜਸਥਾਨ ਲਾਤਾ, ਕਿਸੇ ਨੂੰ ਹਿਮਾਚਲ ਲਾਤਾ, ਕਿਤੇ ਜਿੱਥੇ ਕਿ ਇੱਕ ਦੋ ਡੈਲੀਗੇਟ ਆਉਂਦੇ ਆ।
ਜੀ।
ਇਹਦਾ ਮਤਲਬ ਕਿ ਉਹ ਮੈਂਬਰ ਸਾਰੇ ਜਿਹੜੇ ਆ ਉਹ ਪੰਜਾਬ 'ਚ ਭਰਤੀ ਨਹੀਂ ਕਰ ਸਕਦੇ।
ਹੂੰ।
ਜਦੋਂ ਕੋਈ ਮੈਂਬਰ ਜਾਂ ਕੋਈ ਲੀਡਰ ਭਰਤੀ ਨਹੀਂ ਕਰ ਸਕਦਾ ਤੇ ਫਿਰ ਅਸੀਂ ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਸੀਗਾ ਹੁਕਮਨਾਮਾ, ਉਹਦੀ ਪਾਲਣਾ ਕੌਣ ਕਰੇਗਾ?
ਹੂੰ। ਹੂੰ। ਜੀ।
ਸੋ ਉਹ ਤੇ ਭਗੌੜੇ ਹੋ ਗਏ ਆ।
ਹੂੰ।
ਹੁਣ ਉਹ ਮੈਂਬਰ ਸਾਹਿਬ ਗਏ ਆ ਵੀ ਸਾਨੂੰ ਕੀ ਹੁਕਮ ਹੈ ਜੀ।
ਹੂੰ।
ਜਦੋਂ ਉਹ ਪੁੱਛ ਕੇ ਆਉਣਗੇ ਫਿਰ ਅਸੀਂ ਉਸ ਤੋਂ ਬਾਅਦ ਪਬਲਿਕ ਦੀ ਕਚਹਿਰੀ 'ਚ ਜਾਵਾਂਗੇ, ਲੋਕਾਂ ਦੀ ਕਚਹਿਰੀ 'ਚ ਜਾਵਾਂਗੇ, ਪੰਥ ਦੀ ਕਚਹਿਰੀ 'ਚ ਜਾਵਾਂਗੇ ਕਿ ਦੱਸੋ ਜੀ ਵੀ ਸਾਡਾ ਇਹ 'ਚ ਕੀ ਕਸੂਰ ਹੈ।
ਹੂੰ। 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 ਹੂੰ।
ਜੇ ਉਹਨਾਂ ਨੇ ਭਗੌੜੇ ਹੋਏ ਹੈ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹੋ ਕਿ ਤੁਸੀਂ ਭਗੌੜਿਆਂ ਦੇ ਨਾਲ ਹੋ?
ਹੂੰ। ਹੂੰ। ਹੂੰ।
ਬਸ ਅਸੀਂ ਤੇ ਪਬਲਿਕ ਕੋਲੋਂ ਆਪਣੀ ਮਨਜ਼ੂਰੀ ਲਾਂਗੇ ਕਿ ਅਸੀਂ ਹੁਣ ਕਿੱਦਾਂ ਕੀ ਕਰੀਏ।
ਜੀ। ਵੈਸੇ ਇੱਕ ਸਵਾਲ ਮੇਰਾ ਪੁੱਛਣ ਦਾ ਕਾਰਨ ਇਹ ਵੀ ਹੈ ਕਿਉਂਕਿ ਗੁਰਪ੍ਰਤਾਪ ਵਡਾਲਾ ਦੇ ਨਾਂ ਦੇ ਉੱਤੇ ਇਹ ਗੱਲਾਂ ਚੱਲ ਰਹੀਆਂ ਨੇ, ਖਬਰ ਚੱਲਦੀ ਪਈ ਹੈ ਕਿ ਨਵੀਂ ਪਾਰਟੀ ਬਣ ਰਹੀ ਹੈ, ਪਰ ਜੇ ਨਵੀਂ ਪਾਰਟੀ ਬਣ ਵੀ ਰਹੀ ਹੈ ਸਿਆਸੀ ਤੌਰ ਤੇ, ਤਾਂ ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਦੀ ਉਲੰਘਣਾ ਨਹੀਂ ਹੋਵੇਗੀ?
ਨਹੀਂ ਨਹੀਂ, ਸਾਡੀ ਕਾਹਦੀ ਉਲੰਘਣਾ ਜੀ?
ਹੂੰ।
ਉਹਨਾਂ ਨੇ ਕਿਹਾ ਇਕੱਠੇ ਹੋ ਕੇ ਭਰਤੀ ਕਰੋ, ਨਹੀਂ ਕਰਨ ਦਿੰਦੇ, ਅਸੀਂ ਕੀ ਕਰੀਏ ਹੁਣ ਦੱਸੋ?
ਜੀ।
ਅਸੀਂ ਤੇ ਉਲੰਘਣਾ ਕਰਦੇ ਹੀ ਨਹੀਂ, ਅਸੀਂ ਤੇ ਅੱਜ ਤੱਕ ਵੀ ਉਡੀਕੀ ਜਾਂਦੇ ਹਾਂ।
ਹੂੰ।
ਉਲੰਘਣਾ ਤੇ ਉਹ ਕਰ ਰਹੇ ਆ ਨਾ, ਸਾਨੂੰ ਤੇ ਉਹਨਾਂ ਨੇ ਇਹ ਥੋੜ੍ਹਾ ਕਿਹਾ ਕਿ ਤੁਸੀਂ ਪਾਰਟੀ ਨਹੀਂ ਵੱਖਰੀ ਬਣਾਉਣੀ।
ਜੀ।
ਸਾਨੂੰ ਤੇ ਇਹ ਕਿਹਾ ਸੀਗਾ ਕਿ ਉਦੋਂ ਤੱਕ ਤੇ ਅਸੀਂ ਪਾਰਟੀ ਬਣਾਈ ਨਹੀਂ ਸੀ, ਅਸੀਂ ਤਾਂ ਕੋਈ ਪਾਰਟੀ ਬਣਾਈ ਨਹੀਂ।
ਹੂੰ। ਹੂੰ।
ਜੇ ਅਸੀਂ ਕੋਈ, ਅਸੀਂ ਫਿਰ ਦੇਖੋ ਸਾਰੇ ਲੋਕਾਂ ਨੇ ਜਿਹੜੇ ਬੰਦੇ ਰਾਜਨੀਤੀ 'ਚ ਚੱਲੇ ਹੁੰਦੇ ਹੈ ਜਾਂ ਕੋਈ ਧਾਰਮਿਕ ਤੌਰ ਤੇ ਸੇਵਾ ਲਈ ਚੱਲੇ ਹੁੰਦੇ ਹੈ, ਉਹ ਆਪਣੀਆਂ ਸਾਰਾ ਕੁਝ ਜੀ ਆਪਣਾ ਫਿਊਚਰ ਜਿਹੜਾ ਉਹ ਖਤਮ ਕਰਕੇ ਘਰ ਤੇ ਬੈਠਣਗੇ ਨਹੀਂ।
ਹੂੰ। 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 ਜੀ।
ਉਹਨਾਂ ਨੇ ਵੀ ਤੇ ਤੁਰਨਾ ਕਿ ਨਹੀਂ?
ਬਿਲਕੁਲ।
ਹੁਣ ਤੁਸੀਂ ਇਹ ਲਾ ਲਓ ਕਿ 70% ਤੋਂ ਉੱਪਰ ਜਿਹੜੇ ਲੀਡਰ ਹੈ ਜਾਂ ਵਰਕਰ ਹੈ ਉਹ ਸਾਰੇ ਇੱਧਰਲੇ ਪਾਸੇ ਹੈ, ਸਾਡੇ ਨਾਲ ਹੈ।
ਹੂੰ। ਹੂੰ।
ਉੱਪਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਆਈ ਹੈ,
ਹੂੰ।
ਹੁਣ ਅਸੀਂ ਲੋਕਾਂ ਨੇ ਵੀ ਚੋਣਾਂ ਲੜਨੀਆਂ ਬਾਕੀਆਂ ਨੇ ਵੀ ਚੋਣਾਂ ਲੜਨੀਆਂ ਮੈਂਬਰਾਂ ਦੀਆਂ।
ਜੀ,
ਫਿਰ ਤੁਸੀਂ ਇਹ ਗੱਲ ਕਹੋਗੇ ਕਿ ਅਸੀਂ ਬਿਲਕੁਲ ਹੀ ਫਿਰ ਤੇ ਅਸੀਂ ਬਹਿ ਜਾਈਏ ਤੇ ਬਸ ਠੀਕ ਹੈ, ਉਹ 10 ਬੰਦੇ ਜਿਹੜੇ 5-7 ਹੈਗੇ ਆ ਉਹ ਤੁਰੇ ਰਹਿਣਗੇ। ਉਹ ਅਕਾਲੀ ਦਲ ਥੋੜ੍ਹਾ ਰਹਿ ਗਿਆ ਹੁਣ ਉਹ ਤੇ ਰਹਿ ਗਿਆ ਇੱਕ ਬਾਦਲ ਦਲ, ਇੱਕ ਕੰਪਨੀ ਰਹਿ ਗਈ ਹੈ ਬਾਦਲ ਕੰਪਨੀ
ਜੀ, ਜੀ। ਠੀਕ ਹੈ।
ਤੇ ਹੁਣ ਅਸੀਂ ਬਾਦਲ ਕੰਪਨੀ ਵਾਲ ਵੇਖੀਏ ਕਿ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਕਰੀਏ?
ਯਾਨੀ ਕਿਹਾ ਜਾ ਸਕਦਾ ਕਿ ਹੁਣ ਸੁਧਾਰ ਲਹਿਰ ਦੁਬਾਰਾ ਐਕਸ਼ਨ ਚ ਆ ਰਹੀ ਹੈ।
ਨਹੀਂ, ਅਸੀਂ ਤੇ ਕਦੀ ਬੈਠੇ ਨਹੀਂ ਘਰ 'ਚ, ਅਸੀਂ ਤੇ ਪ੍ਰਚਾਰ ਕਰਦੇ ਹੀ ਆ ਰਹੇ ਹਾਂ ਹਰ ਗੱਲ ਦੇ ਉੱਤੇ ਜਾ ਕੇ ਸੁਚੇਤ ਵੀ ਕਰ ਰਹੇ ਹਾਂ, ਸਿੰਘ ਸਾਹਿਬਾਨਾਂ ਨੂੰ ਵੀ ਸੁਚੇਤ ਕਰ ਰਹੇ ਹਾਂ, ਮੀਡੀਆ 'ਚ ਵੀ ਗੱਲ ਕਰ ਰਹੇ ਹਾਂ, ਔਰ ਲੋਕਾਂ ਦੇ ਵਿੱਚ ਵੀ ਜਾ ਰਹੇ ਹਾਂ, ਲੋਕਾਂ ਨਾਲ ਵੀ ਸਲਾਹ ਕਰ ਰਹੇ ਹਾਂ, ਪਬਲਿਕ ਦੀ ਆਵਾਜ਼ ਵੀ ਲੈਂਦੇ ਹਾਂ ਅਸੀਂ।
ਜੀ।
ਅਸੀਂ ਅੱਜ ਵੀ ਪਬਲਿਕ ਦੇ ਨਾਲ ਤੁਰੇ ਫਿਰਦੇ ਹਾਂ ਵੀ ਦੱਸੋ ਅਗਲਾ ਕੀ ਰਾਹ ਹੋਣਾ ਚਾਹੀਦਾ। ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਧਾਰ ਵੀ ਕਰਨੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਇਆ ਨਿਘਾਰ ਵੀ ਖਤਮ ਕਰਨਾ ਹੈ। ਉਹ ਕਿਹਨੇ ਕਰਨਾ ਜੀ? ਉਹ ਤੇ ਫੇਰ ਇਹਨੂੰ ਫੜਾ ਦਿੰਦੇ ਆ ਫਿਰ।
ਠੀਕ ਹੈ।
ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਜਿੰਨੇ ਵੀ ਲੋਕ ਲੱਗੇ ਆ ਉਹ ਇਸ ਲਈ ਲੱਗੇ ਆ ਨਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਾਰੇ ਪੰਜਾਬੀ ਜਿਹੜੇ ਹੈ ਜਾਂ ਵੋਟਰ ਜਿਹੜੇ ਹੈ ਉਹ ਸਹੀ ਢੰਗ ਦੇ ਨਾਲ ਆਪਣੇ ਨੁਮਾਇੰਦੇ ਚੁਣ ਕੇ ਭੇਜਣ।
ਜੀ ਜੀ, ਠੀਕ ਹੈ, ਠੀਕ ਹੈ ਬੀਬੀ ਜੀ।
ਅਸੀਂ ਵੀ ਇਹੀ ਆਵਾਜ਼ ਦਿਆਂਗੇ। ਸਾਡਾ ਵੀ ਹੱਕ ਹੈ, ਅਸੀਂ ਵੀ ਸਿੱਖ ਹੈ।
ਬਿਲਕੁਲ।
ਸਿੱਖਾਂ ਦਾ ਕੀ ਹੱਕ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਹਿਰੇਦਾਰੀ ਕਰਨੀ? ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਹਿਰੇਦਾਰੀ ਕਰਨੀ ਹੈ ਤਾਂ ਸਾਨੂੰ ਸੁਚਾਰੂ ਢੰਗ ਦੇ ਨਾਲ ਉਸ ਸੰਸਥਾ ਨੂੰ ਵੀ ਮਜ਼ਬੂਤ ਕਰਨਾ ਪਊਗਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਮਜ਼ਬੂਤ ਕਰਨਾ ਪਊਗਾ।
ਬਿਲਕੁਲ। ਜੀ, ਬਿਲਕੁਲ।
ਕਿਉਂਕਿ ਜਿਹੜਾ ਸਿੰਘ ਸਾਹਿਬ ਨੇ ਕਿਹਾ ਸੀ, ਉਹਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ, ਪੁਨਰ ਸੁਰਜੀਤ ਕਰੋ।
ਜੀ।
ਤੇ ਪੁਨਰ ਸੁਰਜੀਤ ਦੀ ਤੇ ਉਹਨਾਂ ਨੇ ਗੱਲ ਹੀ ਛੱਡ ਦਿੱਤੀ। ਉਹ ਤੇ ਕਹਿੰਦੇ ਸਾਡੀ ਕੰਪਨੀ ਅਸੀਂ ਚਲਾਵਾਂਗੇ।
ਜੀ, ਠੀਕ ਹੈ, ਠੀਕ ਹੈ ਬੀਬੀ ਜੀ।
ਤੇ ਇਸ ਕਰਕੇ ਅਸੀਂ ਪਬਲਿਕ ਕੋਲ ਜਾਵਾਂਗੇ, ਆਵਾਜ਼ ਲਵਾਂਗੇ, ਆਵਾਜ਼ ਦੇਵਾਂਗੇ ਉਹਨਾਂ ਵੀ ਦੱਸੋ ਜੀ ਹੁਕਮ ਕੀ ਹੈ।